ਜਦੋਂ ਇਸ ਤਸਵੀਰ ਨੂੰ ਦੇਖਦੇ ਹੋ ਤੇ ਕਿੱਦਾਂ ਦੇ ਮਨ 'ਚ ਖਿਆਲ ਆਉਂਦੇ?
ਮਨ 'ਚ ਤਾਂ ਜੀ ਬਹੁਤ ਇਹਨਾਂ ਦਾ ਕੱਦ ਦੇਖੀਏ ਤਾਂ ਜਿਵੇਂ ਕਹਿੰਦੇ ਨਾ ਵੀ ਉੱਪਰ ਨੂੰ ਦੇਖੀ ਜਾਓ ਤਾਂ ਸਿਰਾ ਹੀ ਨਹੀਂ ਦਿਖਦਾ, ਐਡਾ ਕੱਦ ਹੈ। ਮੈਨੂੰ ਯਾਦ ਹੈ ਵੀ ਜਦੋਂ ਇਹ ਡਿਊਟੀ ਤੇ ਗਏ ਹੈ, ਕੋਈ ਨਹੀਂ ਇਹਨਾਂ ਨੇ ਵੀ ਪਿੱਛੇ ਮੁੜ ਕੇ ਦੇਖਿਆ ਵੀ ਮੇਰੇ ਜਵਾਕ ਖੜੇ ਆ, ਵੀ ਮੈਂ ਦੁਬਾਰਾ ਮਿਲ ਲਵਾਂ, ਨਾ ਵੀ ਐਵੇਂ ਹੀ ਚਲੇ ਗਏ।
ਸਮਾਂ ਲੰਘਦਾ ਗਿਆ, ਉਸ ਤੋਂ ਬਾਅਦ ਤੁਸੀਂ ਇੱਕ ਇਲੈਕਸ਼ਨ ਲੜਿਆ ਤੇ ਹੁਣ ਫਿਰ ਜੇ ਕੌਮ ਨਾਲ ਖੜਦੀ ਹੈ ਤੇ ਲੜਨ ਦੇ
ਹਾਂ, ਜੇ ਕੌਮ ਚਾਹੂਗੀ ਜਾਂ ਸਾਥ ਦਊਗੀ ਫਿਰ ਅਸੀਂ ਮੈਂ ਜ਼ਰੂਰ ਲੜੂੰਗਾ। ਜਿਹੜੀ ਸੰਗਤ ਹੈ ਨਾ, ਉਹ ਐਵੇਂ ਚਾਹੁੰਦੀ ਹੈ ਵੀ ਤੂੰ ਵੀ ਆਪਾਂ ਆਜ਼ਾਦ ਲੜੀਏ,
ਕਿਸੇ ਵੀ ਪੱਖ ਤੋਂ ਨਹੀਂ।
ਹਾਂ, ਕਿਸੇ ਵੀ ਪੱਖ ਤੋਂ ਨਾ ਲੜੋ। ਉਹ ਕਹਿੰਦੇ ਆ ਵੀ ਜੀ ਤੁਹਾਨੂੰ ਤਾਂ ਕਿਸੇ ਪੱਖ ਤੋਂ ਲੜਨਾ ਹੀ ਨਹੀਂ ਚਾਹੀਦਾ, ਤੁਹਾਡਾ ਤਾਂ ਨਾਂ ਜਿਹੜੀਆਂ ਪਾਰਟੀਆਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨਾਲੋਂ ਤਾਂ ਤੁਹਾਡਾ ਨਾਂ ਹੀ ਵੈਸੇ ਹੀ ਵੱਡਾ ਹੈ ਪਿਤਾ ਜੀ ਦਾ।
ਹੂੰ ਕੌਮ ਤੋਂ ਕਿੰਨੀ ਕੁ ਉਮੀਦ ਹੈ ਤੁਹਾਨੂੰ?
ਤੋਂ ਜੀ ਇਹੋ ਜਿਹੀ ਗੱਲ ਤਾਂ ਨਹੀਂ ਹੈ ਵੀ ਜਿਵੇਂ ਪਹਿਲਾਂ ਤਾਂ ਨਹੀਂ ਕਿਸੇ ਨੇ ਵੀ ਪੁੱਛਿਆ। ਤੇ ਬਾਕੀ ਵਰਦੀ ਵੁਰਦੀ ਮੈਂ ਰੱਖੀ ਹੋਈ ਹੈ ਜੀ, ਵਰਦੀ ਹੈ ਤੇ ਬੈਲਟ ਹੈ, ਸਟਾਰ ਹੈ ਤੇ ਆਪਣਾ ਵਿਸਲਾਂ ਹੈ ਡਿਊਟੀ ਦੀਆਂ, ਉਹ ਮੈਂ ਰੱਖੀਆਂ ਹੋਈਆਂ।
ਹੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। ਮੇਰੇ ਪਿੱਛੇ ਇੱਕ ਤਸਵੀਰ ਵੇਖ ਕੇ ਤੁਹਾਨੂੰ ਅੰਦਾਜ਼ਾ ਤਾਂ ਲੱਗ ਗਿਆ ਹੋਊਗਾ ਕਿ ਮੈਂ ਕਿਸ ਪਰਿਵਾਰ ਦੀ ਤੇ ਕਿਸ ਘਰ ਦੇ ਵਿੱਚ ਬੈਠਾ। ਬਹੁਤ ਸਾਰੀਆਂ ਇੰਟਰਵਿਊ ਤੁਸੀਂ ਸੁਣੀਆਂ ਹੋਣੀਆਂ ਇਸ ਪਰਿਵਾਰ ਨਾਲ ਸੰਬੰਧਿਤ ਤੇ ਬਹੁਤ ਸਾਰੀ ਹਿਸਟਰੀ ਦੇ ਤੁਸੀਂ ਵਾਕਫ ਵੀ ਹੋ, ਪਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਪੋਲੀਟੀਕਲ ਤੌਰ ਤੇ ਇੱਕ ਇਸ ਪਰਿਵਾਰ ਦੀ ਇੰਟਰਵਿਊ ਨਾਲ ਪਰਿਵਾਰ ਨੂੰ ਮਿਲਾਉਣ ਜਾ ਰਿਹਾ। ਸਾਡੇ ਨਾਲ ਵੀਰ ਨੇ ਮੌਜੂਦ ਨੇ, ਗੱਲਬਾਤ ਕਰਾਂਗੇ ਉਸ ਦੌਰ ਦੀ ਜਦੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਇਸ ਘਰ ਦੇ ਵਿੱਚ ਦੋ ਐਮਪੀ ਬਣਦੇ ਨੇ, ਬੀਬੀ ਬਿਮਲ ਕੌਰ ਖਾਲਸਾ ਜੀ ਤੇ ਸਰਦਾਰ ਸੁੱਚਾ ਸਿੰਘ ਜੀ। ਸ਼ਹੀਦ ਭਾਈ ਬੇਅੰਤ ਸਿੰਘ ਇੱਕ ਉਹਨਾਂ ਦੇ ਧਰਮ ਪਤਨੀ ਸਨ ਤੇ ਇੱਕ ਉਹਨਾਂ ਦੇ ਪਿਤਾ ਜੀ ਸਨ। ਅੱਜ ਕਿਹੜੇ ਹਾਲਾਤਾਂ 'ਚ ਪਰਿਵਾਰ ਗੁਜ਼ਰ ਰਿਹਾ, ਪੋਲੀਟੀਕਲ ਤੌਰ ਤੇ ਪਿੱਛੇ ਕਿਉਂ ਰਹਿ ਗਿਆ ਜਾਂ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਹੋ ਸਕਦਾ, ਇਸ ਤਰ੍ਹਾਂ ਦੀਆਂ ਤਮਾਮ ਗੱਲਾਂ ਬਾਤਾਂ ਦੇ ਨਾਲ ਜੁੜਦੇ ਹਾਂ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਜੀ, ਸਿਹਤਾਂ ਠੀਕ ਹੈ ਸਰ?
ਹਾਂਜੀ, ਠੀਕ ਹੈ ਜੀ।
ਮੈਂ ਉਹ ਥੋੜ੍ਹੀ ਜਿਹੀ ਗੱਲ ਕੀਤੀ ਸੀ, ਜਿਵੇਂ ਉਨਾਨਵੇਂ ਦੇ ਵਿੱਚ ਤੁਹਾਡੀ ਉਮਰ ਕਿੰਨੀ ਕੁ ਹੋਊਗੀ, ਥੋੜ੍ਹਾ ਜਿਹਾ ਦੱਸਿਓ।
ਮੇਰੀ ਜੀ ਉਦੋਂ ਮੈਂ ਸਿਕਸਥ 'ਚ ਸੀ ਜੀ, ਮੈਂ ਗਿਆਰਾਂ ਸਾਲ ਦਾ ਸੀ।
ਗਿਆਰਾਂ ਸਾਲ ਦਾ ਸੀ, ਤੋਂ ਗਿਆਰਾਂ ਸਾਲ ਦੇ ਸੀ ਜਦੋਂ ਤੁਸੀਂ ਦੋ ਐਮ ਪੀ ਐਸ ਘਰ ਦੇ ਵਿੱਚ ਆਏ।
ਗਿਆਰਾਂ, ਹਾਂਜੀ ਹਾਂਜੀ।
ਉਦੋਂ ਕਿੱਦਾਂ ਦੇ ਹਾਲਾਤ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਕੀ ਬਣਿਆ?
ਅਸੀਂ ਜੀ ਜਦੋਂ ਪਹਿਲਾਂ ਤਾਂ ਜਿਵੇਂ ਇਹ ਸਾਰਾ ਹੋਇਆ ਚੁਰਾਸੀ 'ਚ, ਤੇ ਉਦੋਂ ਵੀ ਉਸ ਤੋਂ ਬਾਅਦ ਤਾਂ ਬਹੁਤ ਸਟਰਗਲ ਸੀਗਾ।
ਜੀ। ਹੂੰ
ਤੇ ਅਸੀਂ ਫਿਰ ਉਰੇ ਪੰਜਾਬ ਆ ਗਏ, ਖੇਤਾਂ 'ਚ ਵੀ ਰਹੇ। ਮੇਰੇ ਯਾਦ ਹੈ ਅਸੀਂ ਖਰੜ ਰਹਿੰਦੇ ਸੀ ਖੇਤਾਂ 'ਚ, ਮੋਟਰਾਂ 'ਤੇ ਇੱਕ ਕਮਰਾ ਬਣਿਆ ਹੁੰਦਾ ਸੀ ਜਿਵੇਂ।
ਜੀ। ਹੂੰ
ਚਲੋ ਉਦੋਂ ਵੀ ਟਾਈਮ ਕੱਢਿਆ। ਇਹ ਮਤਲਬ ਐਵੇਂ ਦਾ ਸੀ ਬਈ ਉਦੋਂ ਬਈ ਕੋਈ ਸਾਥ ਨਹੀਂ ਸੀ ਹੁੰਦਾ ਮਾਤਾ ਜੀ ਦੇ ਵੀ।
ਹੂੰ। ਜੀ।
ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਟਾਈਮ ਨਿਕਲਦਾ ਗਿਆ ਤੇ ਸਰਕਾਰ ਨੇ ਵੀ ਆਪਣਾ ਜਿਵੇਂ ਪਹਿਲਾਂ ਤਾਂ ਬਹੁਤ ਕੱਸ ਕੇ ਰੱਖਿਆ ਹੋਇਆ ਸੀ ਗੌਰਮੈਂਟ ਨੇ ਵੀ, ਬਈ ਕਿੱਧਰ ਜਾਂਦੇ ਆ, ਕੀ ਕਰਦੇ ਆ ਸਾਰਾ।
ਹੂੰ।
ਫਿਰ ਉਸ ਤੋਂ ਬਾਅਦ ਏਟੀ ਸਿਕਸ ਦੇ ਵਿੱਚ ਇਨ ਸਾਡੇ ਮਦਰ ਨੂੰ ਅਰੈਸਟ ਕਰ ਲਿਆ ਸੀ।
ਜੀ।
ਅਰੈਸਟ ਕਰਨ ਤੋਂ ਬਾਅਦ ਫਿਰ ਏਟੀ ਏਟ ਦੇ ਵਿੱਚ ਜਾਂ ਏਟੀ ਨਾਈਨ ਦੇ ਵਿੱਚ ਇਹ ਬਾਹਰ ਆ ਗਏ ਸੀ।
ਹੂੰ।
ਤੇ ਉਦੋਂ ਜਦੋਂ ਇਹ ਸਾਡੇ ਮਦਰ ਨੂੰ ਅਰੈਸਟ ਕਰ ਲਿਆ, ਫਿਰ ਸਾਡਾ ਵੀ ਦੇਖਭਾਲ ਕਰਨੀ ਔਖੀ ਸੀ। ਫਿਰ ਸਾਨੂੰ ਹੋਸਟਲ ਦੇ ਵਿੱਚ ਪਾਤਾ ਸੀਗਾ ਤੇ ਹੋਸਟਲ ਦੇ ਵਿੱਚ ਪਾਤਾ, ਫਿਰ ਬਸ ਫਿਰ ਹੋਸਟਲ 'ਚ ਹੀ ਰਹੇ ਹਾਂ ਅਸੀਂ ਜਦੋਂ ਮਾਤਾ ਮੰਮੀ ਸਾਡੇ ਅੰਦਰ ਸੀ। ਫਿਰ ਜਦੋਂ ਬਾਹਰ ਆ ਗਏ, ਫਿਰ ਤਾਂ ਬਸ ਉਹ ਏਟੀ ਨਾਈਨ ਦੇ ਵਿੱਚ ਹੀ ਮੇਰੇ ਖਿਆਲ ਨਾਲ ਬਾਹਰ ਆਏ ਸੀ ਪਹਿਲਾਂ, ਫਿਰ ਨਾਈਨਟੀ ਵਨ 'ਚ, ਫਿਰ ਏਟੀ ਨਾਈਨ 'ਚੋਂ ਬਾਹਰ ਆਏ, ਫਿਰ ਐਮ ਪੀ ਬਣੇ।
ਹੂੰ। ਹੂੰ।
ਤੇ ਬਹੁਤ ਕੌਮ ਨੇ ਬਹੁਤ ਸਾਥ ਦਿੱਤਾ ਉਸ ਟਾਈਮ ਤੇ ਸਾਥ ਦਿੱਤਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਆਪਣਾ ਨਾਈਨਟੀ ਵਨ ਦੇ ਵਿੱਚੋਂ ਐਕਸਪਾਇਰ ਹੋ ਗਏ ਸੀ।
ਜੀ।
ਹਾਂਜੀ।
ਤੇ ਤੁਹਾਡੇ ਦਾਦਾ ਜੀ?
ਸਾਡੇ ਦਾਦਾ ਜੀ ਤਾਂ ਉਹ ਉਰੇ ਨਹੀਂ ਸੀ ਰਹਿੰਦੇ, ਮਲੋਏ ਰਹਿੰਦੇ ਸੀ ਉਹ।
ਹੂੰ। ਜੀ।
ਤੇ ਮਲੋਏ ਰਹਿਣ ਕਰਕੇ ਫਿਰ ਉੱਥੇ ਹੀ ਸੀ ਉਹ। ਫਿਰ ਉਹ ਤਾਂ ਦੋ ਹਜ਼ਾਰ ਮਤਲਬ ਵਾਹਵਾ ਦੇਰ ਕੱਢਿਆ ਉਹਨਾਂ ਨੇ ਉਸ ਤੋਂ ਬਾਅਦ ਵੀ, ਤੇ ਉੱਥੇ ਹੀ ਮਲੋਏ ਹੀ ਰਹੇ ਆ, ਉਰੇ ਨਹੀਂ ਰਹੇ।
ਹੂੰ।
ਬਾਅਦ ਦੇ ਵਿੱਚ ਜਿਵੇਂ ਦੋ ਹਜ਼ਾਰ ਛੇ ਸੱਤ ਵਿੱਚ ਮੇਰੇ ਕੋਲ ਉਰੇ ਲੱਗ ਗਏ ਸੀ ਆਉਣ, ਜਦੋਂ ਅਸੀਂ ਥੋੜ੍ਹੇ ਜਿਹੇ ਵੱਡੇ ਹੋ ਗਏ, ਫਿਰ ਮੇਰੇ ਕੋਲੇ ਕਦੇ ਕਦੇ ਰਹਿ ਜਾਂਦੇ ਸੀ ਉਰੇ।
ਹੂੰ।
ਹਾਂ
ਬਹੁਤ ਮਾੜੇ ਹਾਲਾਤਾਂ ਚੋਂ ਲੰਘਿਆ ਪਰਿਵਾਰ।
ਹਾਂ ਹੀ ਬਸ ਫਿਰ ਉਦੋਂ ਐਂ ਸੀ। ਫਿਰ ਇੱਕ ਵਾਰੀ ਜਦੋਂ ਮਤਲਬ ਐਮ ਪੀ ਬਣ ਗਏ ਆਪਣਾ ਏਟੀ ਨਾਈਨ 'ਚ, ਫਿਰ ਸਾਲ ਡੇਢ ਕੁ ਸਾਲ ਚੰਗਾ ਦੇਖਿਆ ਜੀ, ਵੀ ਚਲੋ ਇਹ ਹੁੰਦਾ ਸੀ ਬਈ ਤਨਖਾਹ ਲੱਗ ਗਈ ਸੀ ਮਿਲਣ, ਫਿਰ ਹੋਰ ਬਾਹਰ ਜਾ ਆਏ ਸੀ ਤੇ ਸੰਗਤ ਨੇ ਸਾਥ ਦਿੱਤਾ ਉਦੋਂ ਬਹੁਤ। ਤੇ ਮੁੜ ਕੇ ਫਿਰ ਆਪਣਾ ਫਿਰ ਤਾਂ ਉਦੋਂ ਹੀ ਨੱਬੇ ਇਕਾਨਵੇਂ 'ਚ ਹੀ ਸਰਕਾਰ ਗਿਰ ਗਈ ਸੀ ਇਹ, ਪਤਾ ਨਹੀਂ ਨੱਬੇ 'ਚ ਹੀ ਗਿਰ ਗਈ ਸੀ, ਮੈਂ ਕਹਿੰਦਾ ਨੱਬੇ ਇਕਾਨਵੇਂ 'ਚ, ਬਸ ਫਿਰ ਇਕਾਨਵੇਂ 'ਚ ਐਕਸਪਾਇਰ ਕਰ ਗਏ ਸੀ ਮਦਰ।
ਹੂੰ। ਉਸ ਤੋਂ ਬਾਅਦ ਨਹੀਂ ਇਲੈਕਸ਼ਨ ਲੜਨ ਦਾ ਪਰਿਵਾਰ ਚ ਕਿਸੇ ਨੇ ਸੋਚਿਆ?
ਮੈਂ ਲੜਿਆ ਸੀ ਜੀ ਦੋ ਹਜ਼ਾਰ ਚਾਰ 'ਚ ਬਠਿੰਡੇ ਤੋਂ।
ਜੀ।
ਹਾਂਜੀ।
ਬਠਿੰਡੇ ਤੋਂ ਲੜੇ ਸੀ ਤੁਸੀਂ?
ਹਾਂਜੀ।
ਰਿਜ਼ਰਵ ਸੀਟ ਸੀ ਉਦੋਂ?
ਹਾਂਜੀ, ਚਾਰ 'ਚ।
ਕਿੰਨੀ ਵੋਟ ਪੈ ਗਈ ਸੀ ਉਦੋਂ?
ਆਪਾਂ ਨੂੰ ਸਵਾ ਕੁ ਲੱਖ ਦੇ ਕਰੀਬ ਪੈ ਗਈ ਸੀ ਜੀ।
ਵੋਟ ਤਾਂ ਬਹੁਤ ਪੈ ਗਈ ਸੀ। ਉਸ ਤੋਂ ਬਾਅਦ ਨਹੀਂ ਫਿਰ ਆਏ?
ਹਾਂਜੀ, ਚੰਗੀ ਪੈ। ਨਹੀਂ, ਉਸ ਤੋਂ ਬਾਅਦ ਨਹੀਂ। ਫਿਰ ਇੱਕ ਐਮ ਐਲ ਏ ਦਾ ਲੜਿਆ ਸੀ ਭਦੌੜ ਤੋਂ ਜੀ।
ਹੂੰ।
ਹਾਂਜੀ, ਬਸ।
ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਾਂ ਹੋਰ ਜਿੰਨੀਆਂ ਤਮਾਮ ਸਿੱਖਾਂ ਦੀਆਂ ਜਥੇਬੰਦੀਆਂ ਜਾਂ ਪਾਰਟੀਆਂ ਦੇ ਤੌਰ ਤੇ ਲੜਦੇ ਆ, ਕਿਸੇ ਨੇ ਉਪਰਾਲਾ ਨਹੀਂ ਕੀਤਾ?
ਨਹੀਂ, ਉਦੋਂ ਮਾਨ ਵੱਲੋਂ ਹੀ ਸੀ ਜੀ। ਫਿਰ ਉਦੋਂ ਫਿਰ ਸਾਨੂੰ ਕੋਈ ਗੱਲਾਂ ਪਤਾ ਲੱਗੀਆਂ, ਫਿਰ ਅਸੀਂ ਫਿਰ ਮਤਲਬ ਜਿਵੇਂ ਘਰੇਲੂ ਜਿਵੇਂ ਗੱਲਾਂ ਸੀਗੀਆਂ ਅਤੇ ਫਿਰ ਅਸੀਂ ਪਿੱਛੇ ਹੋ ਹਟ ਗਏ ਸੀ ਜੀ, ਜਿਵੇਂ ਮਦਰ ਬਾਰੇ, ਇਹਨਾਂ ਬਾਰੇ ਅਤੇ ਥੋੜ੍ਹਾ ਜਿਹਾ ਜਿਵੇਂ ਸੀਗਾ ਨਾ ਜੀ, ਅਤੇ ਉਦੋਂ ਫਿਰ ਅਸੀਂ ਫਿਰ ਨਹੀਂ ਮੈਂ ਇਹਨਾਂ ਦੇ ਨਾਲ ਅੱਗੇ ਵਧਿਆ ਜੀ ਸੱਤ ਤੋਂ ਬਾਅਦ।
ਹੂੰ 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 ਉਸ ਤੋਂ ਬਾਅਦ ਮੈਂ ਮੇਰੇ ਸੁਣਨ ਚ ਆਇਆ ਕਿ ਹੁਣ ਤੁਸੀਂ ਫਰੀਦਕੋਟ ਤੋਂ ਇਲੈਕਸ਼ਨ ਲੜਨ ਦੀ ਤਿਆਰੀ ਹੈ।
ਹਾਂ, ਮੈਂ ਜੀ ਦੇਖੋ ਆਪਣੇ 'ਚ ਤਾਂ ਸਮਰੱਥਾ ਨਹੀਂ ਹੈ ਇਲੈਕਸ਼ਨ ਲੜਨ ਦੀ, ਮੈਂ ਇੰਨਾ ਨਹੀਂ ਜੀ ਖਰਚਾ ਕਰ ਸਕਦਾ, ਨਾ ਮੇਰੇ ਕੋਲੇ ਹੈ।
ਹੂੰ ਹੂੰ
ਇਹ ਤਾਂ ਉੱਥੋਂ ਸੰਗਤ ਹੀ ਚਾਹੁੰਦੀ ਹੈ, ਫੋਨ ਆਉਂਦੇ ਹੈ ਬਹੁਤ ਅਤੇ ਆਉਂਦੇ ਵੀ ਹੈ, ਉਰੇ ਵੀ ਆ ਕੇ ਗਏ ਆ ਕਈ ਜਿਹੜੇ ਮਤਲਬ ਚਾਹੁੰਦੇ ਆ ਵੀ ਸਾਡਾ ਪਰਿਵਾਰ ਅੱਗੇ ਆਵੇ।
ਹੂੰ
ਉਰੇ ਵੀ ਆ ਕੇ ਗਏ ਸੀ ਜੀ ਬਈ ਤੁਸੀਂ ਇਲੈਕਸ਼ਨ ਲੜੋ, ਅਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਹਿਲਾਂ ਸਾਰੇ ਸੰਗਤ ਦੀ ਰਾਏ ਕਰਕੇ ਨਾ ਬਈ ਹੋਰ ਬੰਦੇ ਆਪਣੇ ਇਕੱਠੇ ਕਰਕੇ, ਤੁਹਾਨੂੰ ਪਤਾ ਹੀ ਆ ਫਿਰ ਸਾਰਾ ਕੁਛ ਹੀ ਦੇਖਣਾ ਪੈਂਦਾ ਇਲੈਕਸ਼ਨ ਦੇ ਵਿੱਚ, ਅਤੇ ਇਕੱਲਾ ਖੜ੍ਹ ਕੇ ਤਾਂ ਨਹੀਂ ਸਰਦਾ, ਹੋਰ ਵੀ ਬਹੁਤ ਕੁਛ ਹੈ ਨਾ ਵੀ ਆਧਾਰ ਵੀ ਹੋਵੇ ਅਤੇ ਹੋਰ ਵੀ ਵੀ ਫਾਈਨੈਂਸ ਫਾਈਨਾਂਸ ਵੀ ਦੇਖਣਾ ਪੈਂਦਾ ਹੈ, ਸਾਰਾ ਕੁਛ ਦੇਖਣਾ ਪੈਂਦਾ ਹੈ।
ਹੂੰ ਹੂੰ ਅਖਬਾਰ ਦੇ ਵਿੱਚ ਖਬਰ ਲੱਗੀ, ਮੈਂ ਪੜ੍ਹੀ, ਉਹਦੇ 'ਚ ਲਿਖਿਆ ਹੋਇਆ ਸੀਗਾ ਕਿ ਤੁਸੀਂ ਫਰੀਦਕੋਟ ਤੋਂ ਸੁਭਾਵੀ M L A, sorry M P ਦੀ ਚੋਣ ਲੜ ਰਹੇ ਹੋ।
ਹਾਂ, ਉਹ ਵੀ ਸੰਗਤ ਨੇ ਹੀ ਉੱਥੋਂ ਹੀ ਲਵਾਈ ਹੈ ਜੀ, ਕਿਸੇ ਨੇ
ਅੱਛਾ, ਜਿਹੜੀ ਅਖਬਾਰ ਦੇ ਵਿੱਚ ਖਬਰ ਲੱਗੀ ਆ
ਉੱਥੋਂ ਹੀ ਲਵਾਈ ਹੈ, ਮੈਂ ਨਹੀਂ ਲਵਾਈ ਜੀ ਉਹ।
ਤੇ ਤੁਹਾਡੇ ਵੱਲੋਂ ਨਹੀਂ ਹੈ?
ਨਹੀਂ, ਮੇਰੇ ਵੱਲੋਂ ਨਹੀਂ ਹੈ ਜੀ ਉਹ।
ਅੱਛਾ,
ਹਾਂ,
ਹੁਣ ਲੜ ਸਕਦੇ ਹੋ ਜਾਂ ਆਉਣ ਵਾਲੇ ਸਮੇਂ 'ਚ ਕੀ ਇੱਦਾਂ ਕੁਛ ਹੋਈਆਂ ਮੀਟਿੰਗਾਂ?
ਦੇਖੋ ਜੀ, ਵੈਸੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਜੋ ਬਾਕੀ ਪੋਲੀਟੀਕਲ ਪਾਰਟੀਆਂ ਦੇ ਹਾਲਾਤ ਹੈ, ਹੁਣ ਹੈ ਤਾਂ ਸਾਰਿਆਂ ਦੇ ਖਰਾਬ ਹੀ ਹੈ, ਹੈ ਨਾ।
ਹੂੰ ਹੂੰ ਹੂੰ
ਹੁਣ ਦੇਖੋ ਜੇ ਅਕਾਲੀਆਂ ਦਾ ਅਤੇ ਕਾਂਗਰਸ ਦਾ ਜੇ ਅਕਸ ਲੋਕਾਂ 'ਚ ਵਿਸ਼ਵਾਸ ਨਹੀਂ ਰਿਹਾ ਲੋਕਾਂ 'ਚ, ਤਾਂ ਹੀ ਆਪ ਆਈ ਸੀ ਨਾ।
ਹੂੰ ਹੂੰ
ਜੇ ਇਹਨਾਂ ਤੋਂ ਉਹ ਮਨ ਉੱਠ ਗਿਆ ਸੀ ਲੋਕਾਂ ਦਾ, ਤਾਂ ਹੀ ਪੰਜਾਬ ਦੇ ਲੋਕੀ, ਤੁਹਾਨੂੰ ਪਤਾ ਬਹੁਤਾ ਦੇਰ ਨਹੀਂ ਇਹ ਜ਼ਿਆਦਾ ਟੋਲਰੇਟ ਕਰਦੇ ਪੰਜਾਬ ਦੇ ਲੋਕ, ਤਾਂ ਹੀ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਇਹ ਜਜ਼ਬਾਤੀ ਲੋਕ ਹੈ, ਵੀ ਇਹ ਜ਼ਿਆਦਾ ਦੇਰ ਨਹੀਂ ਕਿਸੇ ਦੀ ਆਕੜ ਸਹਿੰਦੇ।
ਹੂੰ ਹਾਂ, ਆਕੜ ਸਹੀ ਨਹੀਂ, ਸਹੀ ਗੱਲ।
ਹਾਂ, ਫਿਰ ਇਹਨਾਂ ਦੀ ਆਕੜ ਸੀਗੀ, ਫਿਰ ਇਹ ਬਦਲ ਤੇ ਬਦਲਨੇ ਤੋਂ ਬਾਅਦ ਫਿਰ ਜਦੋਂ ਹੁਣ ਆਪ ਵਾਲੇ ਆ ਗਏ ਤੇ ਫਿਰ ਹੁਣ ਇਹਨਾਂ ਤੋਂ ਵੀ ਲੋਕ ਖੁਸ਼ ਨਹੀਂ ਹੈ।
ਹੂੰ
ਹਾਂ,
ਅਕਾਲੀ ਦਲ ਦਾ ਕਿਵੇਂ ਰਿਸਪੌਂਸ ਰਿਹਾ ਤੁਹਾਡੇ ਪਰਿਵਾਰ ਲਈ? ਕਿਉਂਕਿ ਉਹ ਤਾਂ ਪੰਥਕ ਪਾਰਟੀ ਆਪਣੇ ਆਪ ਨੂੰ ਦੱਸਦੇ ਆ।
ਨਹੀਂ ਕੋਈ ਸਾਡੇ ਲਈ ਨਹੀਂ ਰਿਸਪੌਂਸ ਰਿਹਾ ਜੀ ਅਕਾਲੀ ਦਲ ਦਾ। ਹਾਂ, ਹੈ ਹੀ ਹੈ, ਵਿਰੋਧ 'ਚ ਹੀ ਹੈ।
ਕਿਉਂਕਿ ਕਾਂਗਰਸ ਦਾ ਤਾਂ ਹੈ ਹੀ ਐਂਟੀ ਸੀ। ਹਾਂ, ਤੇ ਅਕਾਲੀ ਦਲ ਨੇ ਵੀ ਨਹੀਂ ਕੁਛ ਕੀਤਾ।
ਹਾਂ, ਨਹੀਂ,
ਜਦੋਂ ਬਰਸੀਆਂ ਆਉਂਦੀਆਂ ਉਦੋਂ ਬਹੁਤ ਨਾਂ
ਨਹੀਂ, ਅਕਾਲੀ ਦਲ ਨੇ ਤਾਂ, ਬਾਦਲ ਨੇ ਤਾਂ ਕਦੇ ਵੀ ਸਾਡੇ ਪਰਿਵਾਰ ਦੀ ਨਾ ਖੁੱਲ੍ਹ ਕੇ ਨਾ ਅੰਦਰ ਗਤੀ ਕਿਤੇ ਵੀ ਨਹੀਂ, ਉਹਨਾਂ ਤਾਂ ਕਦੇ ਵੀ ਸਿੱਖਾਂ ਦੀ ਗੱਲ ਹੀ ਨਹੀਂ ਕੀਤੀ ਕਦੇ।
'ਚ ਕਦੀ ਜ਼ਿਕਰ ਨਹੀਂ ਹੋਇਆ।
ਨਹੀਂ, ਕਦੇ ਜ਼ਿਕਰ ਨਹੀਂ ਹੋਇਆ ਜੀ।
ਇਹਨਾਂ ਦੇ ਕਿਸੇ ਲੀਡਰ ਨੇ ਨਹੀਂ ਬਾਂਹ ਫੜਨ ਦੀ ਕੋਸ਼ਿਸ਼
ਨਹੀਂ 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 ਨਹੀਂ।
ਸ਼੍ਰੋਮਣੀ ਕਮੇਟੀ ਦੇ ਵਿੱਚ ਜਾਂ ਕੁਛ ਉੱਚੇ ਅਹੁਦੇ
ਨਹੀਂ, ਹੁਣ ਬੇਸ਼ੱਕ ਹੁਣ ਵੀਹ ਕੁ ਦਿਨ ਹੋਏ ਆ, ਹੁਣ ਜੌਬ ਦਿੱਤੀ ਐਸ ਜੀ ਪੀ ਸੀ ਨੇ।
ਕਾ ਪਿੱਛੇ ਕਾਫੀ ਤੁਹਾਡਾ ਚੱਲਦਾ ਰਿਹਾ।
ਹਾਂ, ਹੁਣ ਹੀ ਪੰਦਰਾਂ ਕੁ ਦਿਨ ਹੀ ਹੋਏ ਆ।
ਹਾਂ। ਅੱਛਾ।
ਹਾਂ, ਮਤਲਬ ਲਾ ਲਓ ਵੀ ਹਾਲੇ ਤਾਂ ਪਹਿਲੀ ਪੇ ਵੀ ਨਹੀਂ ਮਿਲੀ, ਮਤਲਬ ਹੁਣ ਹੀ ਜਸਟ ਨਾਓ ਹੀ ਦਿੱਤੀ ਹੈ।
ਹਾਂ। ਅੱਛਾ, ਇੱਥੇ ਮੋਹਾਲੀ 'ਚ?
ਮੋਹਾਲੀ 'ਚ ਹੀ, ਅੰਬ ਸਾਹਿਬ।
ਅੱਛਾ, ਉਹ ਵੀ ਹੁਣ ਕਿੰਨੇ ਸਾਲ ਬੀਤ ਗਏ?
ਹਾਂ, ਹੁਣ ਚਾਲੀ ਸਾਲ ਤੋਂ ਬਾਅਦ, ਬਿਆਲੀ ਸਾਲ ਬਾਅਦ ਦਿੱਤੀ ਹੈ ਜੀ।
ਚਾਲੀ ਸਾਲ ਬੀਤ। ਹੋਰ ਪੰਥਕ ਸ਼ਹੀਦਾਂ ਜਿਹੜੀਆਂ?
ਨਹੀਂ, ਕੋਈ ਨਹੀਂ ਜੀ, ਕੋਈ ਨਹੀਂ। ਆਪਾਂ ਕੋਈ ਪਿੰਨ ਪੁਆਇੰਟ ਹੀ ਨਹੀਂ ਕਰ ਸਕਦੇ ਹਾਂ ਵੀ ਇਹ ਬੰਦੇ ਨੇ ਸਾਡੀ ਸਾਰ ਲਈ ਹੈ ਕਿਸੇ ਨੇ, ਹਾਂ, ਪੋਲੀਟੀਕਲ ਬੰਦੇ ਨੇ।
ਹੂੰ ਤਾਂ ਫਿਰ ਬਹੁਤ ਦਿਨ ਔਖੇ ਸੀਗੇ ਜਦੋਂ ਤੁਸੀਂ ਫਿਰ ਪੜ੍ਹਾਈ ਚਲਾ ਕੱਟੀ ਕਟੂ।
ਹਾਂ। ਹਾਂਜੀ, ਔਖਾ ਤਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਔਖਾ ਸੀ, ਬਹੁਤ। ਮਤਲਬ ਜਦੋਂ ਐਕਚੁਅਲੀ ਜਦੋਂ ਮਾਤਾ ਜੀ ਚੜ੍ਹਾਈ ਕਰ ਗਏ ਨਾ, ਫਿਰ ਬਹੁਤ ਔਖਾ ਸੀ। ਫਿਰ ਤਾਂ ਕੋਈ ਤੁਹਾਨੂੰ ਪਤਾ ਰਿਲੇਟਿਵ ਵੀ ਨਹੀਂ ਪੁੱਛਦਾ ਹੈ ਨਾ, ਕੋਈ ਰਿਸ਼ਤੇਦਾਰੀ ਕੋਈ ਕੁਛ ਨਹੀਂ ਹੁੰਦੀ ਜਦੋਂ ਤੱਕ ਜੇ ਤੁਸੀਂ ਆਪ ਹੋ ਤਾਂ ਹੀ ਤੁਹਾਡੇ ਬ- ਬੱਚਿਆਂ ਦੇ ਚਾਚੇ ਤਾਏ ਮਾਮੇ ਹੈਗੇ ਆ, ਜੇ ਨਹੀਂ ਹੋ ਫਿਰ ਕੁਛ ਨਹੀਂ ਹੈ।
ਹੂੰ ਹੂੰ
ਅਤੇ ਬਸ ਫਿਰ ਅਸੀਂ ਚਲੋ ਰੋ- ਪਲ ਗਏ ਕਿਸੇ ਤਰ੍ਹਾਂ ਔਖੇ ਸੌਖੇ। ਅਤੇ ਫਿਰ ਹੁਣ ਥੋੜ੍ਹੇ ਜਿਹੀ ਜਿੱਦਾਂ ਹੁਣ ਮਾੜਾ ਜਿਹਾ ਇੱਕ ਦੋ ਇੰਟਰਵਿਊ ਹੋਈ ਸੀ ਪਹਿਲਾਂ ਬਈ ਜਿਵੇਂ ਵੀ ਕਿਸੇ ਨੇ ਸਾਰ ਨਹੀਂ ਲਈ ਹੈ ਨਾ, ਬਈ ਕਿਸੇ ਨੇ ਕਦੇ ਹੈਲਪ ਨਹੀਂ ਕੀਤੀ।
ਹੂੰ
ਫਿਰ ਉਹ ਵੀਡੀਓ ਦੇਖ ਕੇ ਇੱਕ ਮਤਲਬ ਕਿ ਸੰਗਤ ਨੇ ਥੋੜ੍ਹੀ ਜਿਹੀ ਹੈਲਪ ਕੀਤੀ ਹੈ। ਐਵੇਂ ਤੁਹਾਨੂੰ ਕਹਾਂ, ਮੈਂ ਅਪੀਲ ਉਦੋਂ ਕ- ਕੀਤੀ ਸੀ ਵੀ ਮੇਰੇ ਕੰਮ ਵਾਸਤੇ ਹੈ ਨਾ, ਵੀ ਜੇ ਆਪਣਾ ਕੋਈ ਬਿਜ਼ਨਸ ਜਿੱਦਾਂ ਸ਼ੁਰੂ ਕ- ਕਰ ਲਈਏ, ਤਾਂ ਉਹਦੇ ਵਾਸਤੇ ਸੰਗਤ ਨੇ ਮਤਲਬ ਹੈਲਪ ਕੀਤੀ ਸੀ ਥੋੜ੍ਹੀ ਜਿਹੀ। ਪਰ ਉਹ ਕੰਮ ਲਈ ਤਾਂ ਜਿੰਨੇ ਤਾਂ ਨਹੀਂ ਬਣੇ, ਪਰ ਫਿਰ ਵੀ ਮਤਲਬ ਵੀ ਚਲੋ ਥੋੜ੍ਹਾ ਬਹੁਤਾ ਹਾਂ ਕੰਮ ਕਾਰ ਜਿਹਾ ਉਹ ਕਰਨ ਵਾਸਤੇ ਕਿਹਾ ਸੀ।
ਹੂੰ ਛੋਟਾ ਮੋਟਾ ਕੰਮ ਤੋਰਿਆ ਉਹਨਾਂ। ਹੂੰ ਹੂੰ
ਹਾਂ, ਮਤਲਬ ਐਵੇਂ ਸੰਗਤ ਨੇ ਹੈਲਪ ਤਾਂ ਕੀਤੀ ਹੈ ਹੁਣ, ਪਰ ਵੀ ਜਿਵੇਂ ਇਹ ਲਾ ਲਓ ਵੀ ਘਰ ਦੀ ਜਿਹੜੀਆਂ ਨੀਡ ਸੀਗੀਆਂ ਥੋੜ੍ਹੀਆਂ ਬਹੁਤੀਆਂ ਪੂਰੀਆਂ ਹੋ ਗਈਆਂ।
ਹੂੰ
ਹਾਂ।
ਜਦੋਂ ਫਾਦਰ ਸਾਹਿਬ ਤੁਹਾਡੇ ਵਰਦੀ ਦੇ ਵਿੱਚ ਜਾਂਦੇ ਸੀ, ਤੁਹਾਨੂੰ ਉਹ ਕੁਛ ਸੁਪਨੇ ਵਾਂਗੂ ਦਿਨ ਯਾਦ ਹੈਗਾ ਕੁਛ?
ਹਾਂਜੀ ਹਾਂਜੀ, ਇਹ ਤਾਂ ਯਾਦ ਹੈ ਮੈਨੂੰ ਥੋੜ੍ਹਾ ਜਿਹਾ। ਮੈਂ ਛੇ ਕੁ ਸਾਲ ਦਾ ਸੀ ਉਦੋਂ, ਮਤਲਬ ਉਦੋਂ ਨਾ ਸੋਝੀ ਜੀ ਆਈ ਆਈ ਸੀ, ਆਉਣ ਲੱਗੀ ਸੀ।
ਹੂੰ ਹੂੰ ਹੂੰ
ਹਾਂ।
ਕੀ ਕੋਈ ਗੱਲ ਯਾਦ ਹੋਵੇ, ਕੁਛ ਕਹੀ ਹੋਵੇ ਫਾਦਰ ਸਾਹਿਬ ਵੱਲੋਂ ਤੁਹਾਡੇ?
ਨਹੀਂ, ਬਸ ਇਹੀ ਸੀ ਵੀ ਜਿਵੇਂ ਡਿਊਟੀ 'ਤੇ ਜਾਣਾ, ਡਿਊਟੀ ਤੋਂ ਆਉਣਾ, ਅਤੇ ਜਿਵੇਂ ਬੱਚੇ ਖੇਡਦੇ ਹੁੰਦੇ ਆ, ਉਹਨਾਂ ਦੇ ਬੂਟ ਪਾ ਕੇ, ਜਿਵੇਂ ਪਿਓ ਦੇ ਬੂਟ ਪਾ ਲੈਂਦਾ ਹੈ ਬੱਚਾ, ਇਹੋ ਜਿਹੀਆਂ ਗੱਲਾਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਯਾਦ ਹੈ।
ਹੂੰ।
ਹਾਂਜੀ।
ਜਦੋਂ ਫਿਰ ਇਹ ਇਕੱਤੀ ਅਕਤੂਬਰ ਨੂੰ ਸਾਰਾ ਕੁਝ ਹੁੰਦਾ ਹੈ, ਉਸ ਤੋਂ ਪਹਿਲਾਂ ਤੁਹਾਡੀ ਤੀਹ ਨੂੰ ਮੁਲਾਕਾਤ ਹੁੰਦੀ ਕਿ ਇਕੱਤੀ ਨੂੰ ਮਿਲ ਕੇ ਗਏ ਸੀ ਤੁਹਾਨੂੰ?
ਹਾਂਜੀ। ਇਕੱਤੀ ਨੂੰ ਵੀ ਮਿਲ ਕੇ ਗਏ ਆ ਜੀ। ਸਾਨੂੰ ਜਿੱਦਾਂ ਸਾਡੇ ਨਾ ਉੱਥੇ ਦਾਦੀ ਗਈ ਹੋਈ ਸੀਗੀ ਦਿੱਲੀ, ਤੇ ਹੋਰ ਸੀਗੇ ਇੱਕ ਰਿਸ਼ਤੇਦਾਰ ਦਿੱਲੀ ਗਏ ਹੋਏ ਸੀ ਜਿਸ ਦਿਨ ਇਹ ਕੀਤਾ ਇਹਨਾਂ ਨੇ, ਕਿਉਂਕਿ ਇਹਨਾਂ ਦੇ ਤਾਂ ਮਨ ਦੇ ਵਿੱਚ ਪਲੈਨਿੰਗ ਸੀਗੀ ਨਾ ਵੀ ਮੈਂ ਕਰਨਾ।
ਅੱਛਾ, ਦਿੱਲੀ। ਜੀ। ਹੂੰ। ਹੂੰ।
ਚਲ ਬੰਦੇ ਨੂੰ ਹੁੰਦਾ ਹੀ ਆ ਵੀ ਮੇਰੀ ਮਾਂ ਰਹਿ ਲਵੇ ਮੇਰੇ ਕੋਲੇ ਚਾਰ ਦਿਨ, ਤੇ ਐਵੇਂ ਸਾਡੇ ਦਾਦੀ ਜੀ ਗਏ ਹੋਏ ਸੀਗੇ, ਇਹਨਾਂ ਨੂੰ ਹੋਣਾ ਹੈ ਨਾ ਮਨ 'ਚ ਵੀ ਮੈਂ ਹੁਣ ਕਰਤਾ ਦੇਣਾ ਵੀ ਚਲ ਮੇਰੀ ਮਾਂ ਆ ਜਾਵੇ, ਚਾਰ ਦਿਨ ਰਹਿ ਲਵੇ, ਹੋਰ ਕੋਈ ਇੱਕ ਰਿਸ਼ਤੇਦਾਰ ਸੀਗੇ ਉਹ ਆ ਜਾਣ।
ਹੂੰ।
ਤੇ ਹਾਂ, ਉਹ ਉਹ ਦੱਸਦੇ ਹੁੰਦੇ ਆ, ਕਹਿੰਦੇ ਵੀ ਕੋਈ ਇਹਨਾਂ ਨੇ ਕਦੇ ਵੀ ਆਪਣੇ ਚਿਹਰੇ ਤੋਂ ਨਹੀਂ ਪਤਾ ਲੱਗਣ ਦਿੱਤਾ। ਜਿਸ ਦਿਨ ਵੀ ਗਏ ਆ, ਕਹਿੰਦੇ ਮੈਨੂੰ ਯਾਦ ਹੈ ਵੀ ਜਦੋਂ ਇਹ ਡਿਊਟੀ ਤੇ ਗਏ ਆ, ਕੋਈ ਨਹੀਂ ਇਹਨਾਂ ਨੇ ਵੀ ਪਿੱਛੇ ਮੁੜ ਕੇ ਦੇਖਿਆ ਵੀ ਮੇਰੇ ਜਵਾਕ ਖੜੇ ਆ, ਵੀ ਮੈਂ ਦੁਬਾਰਾ ਮਿਲ ਲਵਾਂ, ਨਾ ਬਈ ਐਵੇਂ ਹੀ ਚਲੇ ਗਏ।
ਤੇ ਜਿੱਦਾਂ ਰੂਟੀਨ ਦੀ ਬਾਅਦ ਜਾ ਰਹੇ ਸੀ।
ਹਾਂ, ਬਸ ਐਜ਼ ਅ ਰੂਟੀਨ ਹੀ ਗਏ ਆ, ਐਵੇਂ ਨਹੀਂ ਆ ਵੀ ਬੰਦੇ ਨੂੰ ਮਨ ਚ ਯਾਰ ਵੀ ਮੈਂ ਅੱਜ ਕਰ ਦੇਣਾ, ਮੈਂ ਆਉਣਾ ਨਹੀਂ, ਮੈਂ ਬੱਚਿਆਂ ਨੂੰ, ਹਾਂ ਉਹ ਤਾਂ ਇਹਨਾਂ ਨੂੰ ਪਤਾ ਹੀ ਸੀ ਵੀ ਬਚਣਾ ਨਹੀਂ, ਵੀ ਮੈਂ ਬੱਚਿਆਂ ਨੂੰ ਮਿਲਣਾ।
ਕੋਈ ਮਤਲਬ ਹਾਂ ਵੀ ਸ਼ਾਇਦ ਮੈਂ ਬਚਣਾ ਜਾਂ ਨਹੀਂ ਜਾਂ ਹਾਂ। ਹੂੰ।
ਕੋਈ ਨਹੀਂ, ਮੈਨੂੰ ਇੱਕ ਦਿਨ ਦੱਸਿਆ ਸੀ ਕਿਸੇ ਨੇ, ਉਹ ਕਹਿੰਦਾ ਮੈਂ ਉੱਥੇ ਦਿੱਲੀ ਸੀ, ਹੁਣੀ ਪਿੱਛੇ ਜਿਹੇ ਦੱਸਿਆ ਸੀ ਵੀ ਜਿਸ ਦਿਨ ਆਹ ਕੰਮ ਕੀਤਾ ਹੈ, ਕਹਿੰਦੇ ਵੀ ਨਾਰਮਲ ਹੀ ਤੁਰ ਗਏ ਇਹ, ਮੇਰੇ ਅੱਜ ਵੀ ਕਹਿੰਦਾ ਯਾਦ ਹੈ ਵੀ ਕੋਈ ਐਵੇਂ ਜ਼ਿਆਦਾ ਲਾੜ ਨਹੀਂ ਲੜਾਇਆ ਵੀ ਹਾਂ ਬਈ ਮੈਂ ਆਉਣਾ ਨਹੀਂ, ਵੀ ਜ਼ਿਆਦਾ ਕੋਈ ਪਿਆਰ ਵਾਲੀ ਗੱਲ ਕੋਈ ਨਹੀਂ, ਐਜ਼ ਐਜ਼ ਯੂਜੂਅਲ ਬਸ ਜਿਵੇਂ ਚਲੇ ਗਏ।
ਹੂੰ। ਜੀ। ਹੂੰ। ਉਹ ਉਸ ਦਿਨ ਤੋਂ ਘਰੇ ਗਏ, ਉਸ ਦਿਨ ਬਹੁਤ ਹਾਲਾਤ ਖਰਾਬ ਹੋ ਗਏ ਹੋਣੇ ਪਰਿਵਾਰ ਦੇ ਤਾਂ।
ਹਾਂਜੀ, ਅਸੀਂ ਜਦੋਂ ਸਕੂਲੋਂ ਆਏ ਆ, ਆਂਦੇ ਸਾਰ ਹੀ ਘਰੇ ਪੁਲਿਸ ਬੈਠੀ ਸੀ।
ਤੁਸੀਂ ਸਕੂਲ ਦੇ ਵਿੱਚ ਛੋਟੇ ਭਾਈ ਸਾਹਿਬ?
ਅਸੀਂ ਸਕੂਲ ਦੇ ਵਿੱਚ ਸੀ। ਉਹ ਉਹ ਤਾਂ ਹਾਲੇ ਘਰੇ ਹੀ ਸੀ।
ਛੋਟਾ ਸੀ।
ਹਾਂ, ਦਾਦੀ ਆਈ ਹੋਈ ਸੀ ਜਿਵੇਂ, ਤਾਂ ਹੀ ਕੋਈ ਆ ਹੋ ਜਾਂਦਾ ਸੀ, ਹਨਾ, ਛੋਟਾ ਸੀਗਾ ਤੇ ਉੱਥੇ ਸੀ।
ਹੂੰ।
ਤੇ ਜਦੋਂ ਇਹ ਕੀਤਾ, ਸਾਡੇ ਮਦਰ ਨੂੰ ਤਾਂ ਹਸਪੀਟਲ 'ਚ ਜੌਬ ਕਰਦੇ ਸੀਗੇ ਉਹ, ਉੱਥੋਂ ਹੀ ਅਰੈਸਟ ਕਰ ਲਿਆ ਸੀ।
ਅੱਛਾ।
ਹਾਂ, ਉਹਨਾਂ ਨੂੰ ਹਸਪੀਟਲ 'ਚੋਂ ਹੀ ਅਰੈਸਟ ਕਰ ਲਿਆ ਸੀ। ਤੇ ਮੁੜ ਕੇ ਆਪਣਾ ਸਾਨੂੰ, ਅਸੀਂ ਜਦ ਘਰੇ ਆਏ ਹਾਂ, ਉਹਨਾਂ ਨੂੰ ਰੱਖਿਆ ਤੇਰਾਂ ਚੌਦਾਂ ਦਿਨ ਰੱਖਿਆ ਮਦਰ ਨੂੰ, ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਰਿਲੀਜ਼ ਕਰਤਾ ਸੀ।
ਹੂੰ।
ਬਹੁਤ ਜ਼ੋਰ ਜ਼ੋਰ ਲਾਇਆ ਪੁਲਿਸ ਨੇ, ਬਈ ਜੀ ਬਈ ਦੱਸੋ ਕੀ ਤੁਹਾਨੂੰ ਹੈ। ਐਕਚੁਅਲੀ ਨਾ ਇਕੱਤੀ ਤੋਂ ਬਾਅਦ ਅਗਲੇ ਦਿਨ ਇੱਕ ਨਵੰਬਰ ਨੂੰ ਮੇਰਾ ਬਰਥਡੇ ਹੈ।
ਅੱਛਾ ਜੀ।
ਹਾਂ, ਉਹ ਫਿਰ ਇਹਨਾਂ ਨੇ ਵੀ, ਇਹ ਵੀ ਪੁਲਿਸ ਵਾਲੇ ਸੀ, ਇਹਨਾਂ ਨੇ ਵੀ ਪਲੈਨਿੰਗ ਪੂਰੀ ਕੀਤੀ ਬਈ ਜਿਵੇਂ ਘਰੇ ਟੌਫੀਆਂ ਲਿਆ ਕੇ ਰੱਖਤੀਆਂ, ਰਿਬ- ਰਿਬਨ ਲਾ ਤੇ ਥੋੜ੍ਹੇ ਜਿਹੇ ਹਨਾ ਕੁਛ ਰੱਖਤੇ ਵੀ ਕੱਲ੍ਹ ਦੀ ਤਿਆਰੀ ਵਾਸਤੇ ਬਰਥਡੇ ਹੈ, ਤੇ ਕੇਕ ਕੂਕ ਪਤਾ ਨਹੀਂ ਲਿਆ ਕੇ ਰੱਖਿਆ ਜਾਂ ਕੀ ਜੋ ਵੀ ਸੀਗਾ।
ਹੂੰ। ਹਾਂ, ਉਸ ਉਦੋਂ ਦੇ ਸਮੇਂ ਦੇ ਮੁਤਾਬਕ, ਹਾਂ।
ਹਾਂ ਬਈ ਉਦੋਂ ਉਹਦੇ ਸਮੇਂ ਦੇ ਮੁਤਾਬਕ ਵੀ ਚਲ ਕੱਲ੍ਹ ਨੂੰ ਕੱਟਾਂਗੇ, ਵੀ ਮਦਰ ਨੂੰ ਸ਼ੋਅ ਕੀਤਾ ਹੋਇਆ ਸੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹੂੰ।
ਹਾਂ, ਤੇ ਫਿਰ ਉਹ ਪੁਲਿਸ ਵਾਲੇ ਆਏ, ਉਹਨਾਂ ਨੂੰ ਇਸ ਗੱਲ ਦਾ ਪ੍ਰਭਾਵ ਵੀ ਪਿਆ ਵੀ ਕੱਲ੍ਹ ਨੂੰ ਤਾਂ ਬੱਚੇ ਦਾ ਬਰਥਡੇ ਹੈ। ਤੇ ਸਾਡੇ ਮਦਰ ਨੇ ਉਹਨਾਂ ਨੂੰ ਦੱਸਿਆ ਵੀ ਕੱਲ੍ਹ ਤਾਂ ਮੇਰੇ ਬੇਟੇ ਦਾ ਬਰਥਡੇ ਆ, ਵੀ ਮੈਂ ਤਾਂ ਸਗੋਂ ਘਰੇ ਸਮਾਨ ਪਿਆ, ਤੁਸੀਂ ਜਾ ਕੇ ਦੇਖ ਲਓ, ਮੈਂ ਤਾਂ ਤਿਆਰੀ ਕਰਦੀ ਪਈ ਹਾਂ ਵੀ ਕੱਲ੍ਹ ਨੂੰ ਬਰਥਡੇ ਹੈ।
ਹੂੰ।
ਹਾਂ।
ਅੱਛਾ, ਉਸ ਤੋਂ ਬਾਅਦ ਉਹ ਸਾਰਾ ਕੁਝ ਵਿੱਚੇ ਹੈਗਾ। ਤੁਹਾਨੂੰ ਵੀ ਪੁੱਛਦੇ ਕਿਸਦੇ ਰਹੇ ਹੋਣੇ ਆ ਆਸੇ-ਪਾਸੇ ਤੁਹਾਡੇ?
ਨਹੀਂ, ਸਾਨੂੰ ਕੀ ਪੁੱਛਣਾ, ਇਹ ਤਾਂ ਛੇ ਕੁ ਸਾਲ ਦੇ ਸੀਗੇ, ਮਾੜਾ ਮੋਟਾ ਕੁਝ ਪੁੱਛਿਆ ਹੋਣਾ, ਮੇਰੇ ਤਾਂ ਯਾਦ ਨਹੀਂ ਜੀ।
ਯਾਦ ਨਹੀਂ। ਹਾਂ, ਯਾਦ।
ਹਾਂ।
ਉਸ ਤੋਂ ਬਾਅਦ ਸਮਾਂ ਲੰਘਦਾ ਗਿਆ, ਬੀਬੀ ਜੀ ਐਮ ਐਮਪੀ ਬਣ ਜਾਂਦੇ ਆ।
ਹਾਂ। ਹਾਂ, ਉਸ ਤੋਂ ਬਾਅਦ ਫਿਰ ਅਸੀਂ ਆ ਗਏ ਉਰੇ, ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਹੈ ਵੀ ਖੇਤਾਂ ਖੂਤਾਂ 'ਚ ਰਹੇ ਹੈ, ਮੋਟਰਾਂ 'ਤੇ ਰਹੇ ਹੈ, ਟਾਈਮ ਕੱਢਿਆ ਹੈ।
ਹੂੰ।
ਤੇ ਹਾਂ, ਇੱਕ ਸਾਡੇ ਬੀਬੀ ਹੈ ਉਰੇ ਸੱਤ ਫੇਸ ਤੋਂ, ਗਿੱਲ ਆਂਟੀ, ਤੇ ਤੁਸੀਂ ਉਹਨਾਂ ਦੀ ਕਦੇ ਇੰਟਰਵਿਊ ਕਰਿਓ, ਤੁਹਾਨੂੰ ਡਿਟੇਲ 'ਚ ਦੱਸਣਗੇ।
ਹੂੰ।
ਉਹਨਾਂ ਨੇ ਸਾਡਾ ਨਾ, ਜਦੋਂ ਅਸੀਂ ਦਿੱਲੀਓਂ ਆਏ ਹਾਂ, ਉਰੇ ਖਰੜ ਮੋਟਰਾਂ 'ਤੇ ਰਹੇ ਹਾਂ, ਤੇ ਉਦੋਂ ਵੀ ਸਾਡਾ ਬਹੁਤ ਸਾਥ ਦਿੱਤਾ।
ਹੂੰ।
ਜਦੋਂ ਮੰਮੀ ਐਮ ਪੀ ਬਣ ਗਏ ਉਦੋਂ ਵੀ ਉਹਨਾਂ ਨੂੰ ਸਾਡੇ ਨਾਲੋਂ ਵੱਧ ਪਤਾ, ਅਸੀਂ ਕਿਉਂਕਿ ਛੋਟੇ ਸੀ, ਉਹਨਾਂ ਨੂੰ ਸਾਰਾ ਪਤਾ ਵੀ ਕਿੱਥੇ ਕਿੱਥੇ ਰਹੇ ਹੈ, ਕਿਵੇਂ ਹੈ, ਕਿਉਂਕਿ ਉਹ ਸਰਕਾਰ ਵੀ ਉਹਨਾਂ ਨੂੰ ਡਰਾਉਂਦੀ ਸੀ ਵੀ ਤੁਸੀਂ ਆਉਂਦੇ ਹੋ ਜਾਂਦੇ ਹੋ, ਪਰ ਉਹ ਨਹੀਂ, ਉਹਨਾਂ ਨੇ ਸਾਡੇ ਬੜਾ ਸਾਥ ਦਿੱਤਾ, ਸਾਡੇ ਮਦਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ।
ਹੂੰ। ਹੂੰ। ਹੂੰ।
ਹਾਂ।
ਸਮਾਂ ਲੰਘਦਾ ਗਿਆ, ਉਸ ਤੋਂ ਬਾਅਦ ਤੁਸੀਂ ਇੱਕ ਇਲੈਕਸ਼ਨ ਲੜਿਆ ਤੇ ਹੁਣ ਫਿਰ ਜੇ ਕੌਮ ਨਾਲ ਖੜਦੀ ਹੈ ਤੇ ਲੜਨ ਦੇ ਆ ਗਏ।
ਹਾਂ, ਜੇ ਕੌਮ ਚਾਹੂਗੀ ਜਾਂ ਸਾਥ ਦਊਗੀ ਫਿਰ ਅਸੀਂ ਮੈਂ ਜ਼ਰੂਰ ਲੜੂੰਗਾ, ਕਿਉਂਕਿ ਮੇਰੇ 'ਚ ਸਮਰੱਥਾ ਵੀ ਨਹੀਂ, ਆਪਾਂ ਐਵੇਂ ਕਹਿ ਦਈਏ ਤੁਹਾਨੂੰ।
ਮਨ
ਤੇ ਆਰਥਿਕ ਹੈ, ਹਾਂ, ਦੂਸਰੇ ਪਾਸੋਂ ਐਵੇਂ ਹੈ ਵੀ ਦੇਖੋ, ਹੁਣ ਮੈਂ ਕਦੇ ਐਵੇਂ ਤੁਹਾਨੂੰ ਕਹਾਂ, ਮੈਂ ਜ਼ਿਆਦਾ ਵਿਚਰਿਆ ਤਾਂ ਹੈ ਨਹੀਂ ਫਰੀਦਕੋਟ ਦੇ ਵਿੱਚ।
ਆਰਥਿਕ ਪੱਖੋਂ ਤਾਂ ਚਲੋ ਕਮਜ਼ੋਰ ਆ, ਦੂਸਰੇ ਪਾਸੋਂ ਹੂੰ।
ਹਾਂ, ਤੇ ਬਾਕੀ ਦੇਖੋ ਜੇ ਸੰਗਤ ਉੱਥੋਂ ਲੋਕੀ ਅਪਰੋਚ ਕਰਨਗੇ ਫਿਰ ਵਿਚਾਰ ਦੇਖ ਲਾਂਗੇ, ਬਣਾ ਲਾਂਗੇ।
ਹੂੰ।
ਹਾਂ।
ਮੀਟਿੰਗ ਹੋਈ ਪੰਥ ਨਾਲ ਕੋਈ ਇਹਦਾ? ਕਿਉਂਕਿ
ਨਹੀਂ, ਹਲੇ ਤੱਕ ਕੋਈ ਨਹੀਂ ਹੋਈ ਜੀ। ਉਹ ਇੱਕ ਦੋ ਦੋ ਚਾਰ ਜਣਿਆਂ ਦੇ ਕਾਲ ਜ਼ਰੂਰ ਆਏ ਹੈ, ਨਹੀਂ ਜੀ ਤੁਸੀਂ ਆਓ, ਅਸੀਂ ਸਾਰਾ ਕੁਝ ਕਰਾਂਗੇ, ਫਾਈਨਾਂਸ ਵੀ ਕਰਾਂਗੇ ਅਸੀਂ ਸਾਰਾ ਕੁਝ।
ਹੂੰ।
ਉੱਥੇ ਦੀ ਸੰਗਤ ਹੈ ਨਾ, ਉਹ ਐਵੇਂ ਚਾਹੁੰਦੀ ਹੈ ਵੀ ਤੂੰ ਵੀ ਆਪਾਂ ਆਜ਼ਾਦ ਲੜੀਏ,
ਕਿਸੇ ਵੀ ਪੱਖ ਤੋਂ ਨਹੀਂ।
ਹਾਂ, ਕਿਸੇ ਵੀ ਪੱਖ ਤੋਂ ਨਾ ਲੜੋ। ਉਹ ਕਹਿੰਦੇ ਆ ਵੀ ਜੀ ਤੁਹਾਨੂੰ ਤਾਂ ਕਿਸੇ ਪੱਖ ਤੋਂ ਲੜਨਾ ਹੀ ਨਹੀਂ ਚਾਹੀਦਾ, ਤੁਹਾਡਾ ਤਾਂ ਨਾਂ, ਜਿਹੜੀਆਂ ਪਾਰਟੀਆਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨਾਲੋਂ ਤਾਂ ਤੁਹਾਡਾ ਨਾਂ ਹੀ ਵੈਸੇ ਹੀ ਵੱਡਾ ਹੈ, ਪਿਤਾ ਜੀ ਦਾ ਨਾਮ, ਵੀ ਤੁਹਾਨੂੰ ਤਾਂ ਬਿਲਕੁਲ ਹੀ ਲੋੜ ਨਹੀਂ ਹੈ।
ਹੂੰ। ਹੂੰ।
ਸਗੋਂ ਜੇ ਅਸੀਂ ਇੱਕ ਧਿਰ ਨਾਲ ਜੁੜਦੇ ਹਾਂ ਤਾਂ ਦੂਜੀ ਧਿਰ ਦੇ ਬੰਦੇ ਪਿੱਛੇ ਹਟਦੇ ਹਾਂ।
ਹੂੰ। ਮਤਲਬ ਕਿ ਇਸ ਕਰਕੇ ਆਜ਼ਾਦ ਲੜਨ ਦਾ।
ਹਾਂ, ਉਹ ਕਹਿੰਦੇ ਵੀ ਆਜ਼ਾਦ ਲੜੋ, ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਕਹਿੰਦੇ, ਉਹ ਕਹਿੰਦੇ ਅਸੀਂ ਸਾਰਿਆਂ ਨੂੰ ਲੈਟਰ ਲਿਖਾਂਗੇ, ਅਪਰੋਚ ਪਰਸਨਲੀ ਮਿਲਾਂਗੇ ਬਈ ਅਸੀਂ ਇੰਡੀਪੈਂਡੈਂਟ ਲੜਨਾ ਇਹਨਾਂ ਨੇ, ਬਈ ਤੁਸੀਂ ਵੀ ਨਾਲ ਚੱਲਿਓ, ਬਈ ਅਸੀਂ ਸਾਰਿਆਂ ਨੂੰ ਮਿਲ ਕੇ ਆਵਾਂਗੇ ਜੀ, ਅਸੀਂ ਕਿਸੇ ਪਾਰਟੀ ਤੋਂ ਨਹੀਂ ਹੈ, ਕੋਈ ਪੱਖਪਾਤ ਨਹੀਂ ਹੈ, ਬਈ ਸਾਰੇ ਸਾਡੇ ਨਾਲ ਚੱਲਣ।
ਹੂੰ। ਹੂੰ।
ਹਾਂ, ਕਿਉਂਕਿ ਐਵੇਂ ਹੋ ਜਾਂਦਾ, ਉਹ ਗੱਲ ਕਰਦੇ ਸੀ ਜਿਵੇਂ ਮੈਂ ਲੜਿਆ ਇਲੈਕਸ਼ਨ, ਇੱਕ ਵੱਲੋਂ ਲੜੋ, ਉਹ ਦੂਜਾ ਫਿਰ ਜੇ ਚਾਹੁੰਦਾ ਹੋਵੇ ਸਾਡੇ ਨਾਲ ਤਾਂ ਉਹਦੀ ਰਿਸਪੈਕਟ ਹੁੰਦੀ ਆ, ਪਿੱਛੇ ਜਿਹਦੇ ਵੱਲੋਂ ਲੜਦੇ ਆ ਉਹਦੇ ਨਾਲ ਉਹਦੀ ਨਹੀਂ ਬਣਦੀ ਹੁੰਦੀ।
ਜਿਹੜੇ ਚੋਣ ਨਿਸ਼ਾਨ ਤੋਂ ਹੁੰਦੇ ਉਹ ਆਪਸ ਚ ਬਣਦੀ ਨਹੀਂ।
ਹਾਂ, ਉਹ ਬਣਦੀ ਨਹੀਂ, ਉਹ ਫਿਰ ਸਾਡੀ ਹੈਲਪ ਵੀ ਨਹੀਂ ਕਰਦੇ, ਚਾਹੇ ਉਹ ਸਾਨੂੰ ਜਿੰਨਾ ਮਰਜ਼ੀ ਚਾਹਣ ਬਈ ਯਾਰ ਇਹ ਇਹਨਾਂ ਦੀ ਅਸੀਂ ਹੈਲਪ ਕਰਨੀ ਸੀ।
ਹੂੰ। ਹੂੰ। ਹੂੰ।
ਤੇ ਮੈਂ ਕਈ ਵਾਰੀ ਦੇਖਿਆ ਐਕਚੁਅਲੀ ਨਾ, ਮੈਂ ਲੜਿਆ ਇਲੈਕਸ਼ਨ, ਬਾਅਦ ਚ ਲੋਕੀ ਕਹਿ ਵੀ ਦਿੰਦੇ ਆ, ਬਾਈ ਜੀ ਤੁਸੀਂ ਉਹਨਾਂ ਦੇ ਘਰੇ ਰਹੇ ਹੋ, ਅਸੀਂ ਤਾਂ ਤੁਹਾਨੂੰ ਮਿਲਣਾ ਸੀ, ਬਈ ਸਾਡੀ ਉਸ ਬੰਦੇ ਨਾਲ ਬਣਦੀ ਨਹੀਂ, ਅਸੀਂ ਕਿਵੇਂ ਆ ਜਾਈਏ।
ਹੂੰ।
ਹਾਂ, ਵੀ ਅਸੀਂ ਮਦਦ ਵੀ ਕਰਨੀ ਸੀ, ਮਿਲਣਾ ਵੀ ਸੀ। ਫਿਰ ਕਹਿੰਦੇ ਉਹ ਚੋ ਬੰਦੇ ਜਿਵੇਂ ਪਾਰਟੀਆਂ ਦੇ ਤੁਹਾਡੇ ਨਾਲ ਚੌਵੀ ਘੰਟੇ ਹੁੰਦੇ ਆ, ਹੈ ਨਾ, ਬਈ ਅਸੀਂ ਮਿਲ ਵੀ ਨਹੀਂ ਸੀ ਸਕਦੇ।
ਹੂੰ।
ਮੈਨੂੰ ਬਹੁਤ ਵਾਰੀ ਕਈਆਂ ਨੇ ਅਪਰੋਚ ਕੀਤਾ ਬਾਈ ਜੀ, ਬਈ ਜਿਵੇਂ ਕੋਈ ਮਿਲਦਾ ਹੈ, ਅਪਰੋਚ ਤਾਂ ਨਹੀਂ, ਬਈ ਜਿਵੇਂ ਮਿਲਦਾ ਹੈ ਰੂਟੀਨ ਦੇ ਵਿੱਚ ਮਿਲਦਾ, ਬਾਈ ਜੀ ਵੀ ਅਸੀਂ ਮਦਦ ਕਰਨੀ ਸੀ ਪਰ ਤੁਸੀਂ ਉਹਨਾਂ ਦੇ ਰਹਿੰਦੇ ਵੀ ਉਹਨਾਂ ਦੇ ਘਰੇ ਸੀ ਤੇ ਬੰਦਾ ਆ ਜਾ ਵੀ ਨਹੀਂ ਸਕਦਾ।
ਹਾਂ, ਮਤਲਬ ਕਿ ਰੂਟੀਨ ਦੇ ਵਿੱਚ ਜਿਵੇਂ ਗੱਲ ਹੁੰਦੀ ਆ। ਜੇ ਕੌਮ ਦੀ ਗੱਲ ਕਰੀਏ, ਇਸ ਪਰਿਵਾਰ ਨੇ ਕੌਮ ਨੂੰ ਬਹੁਤ ਕੁਝ ਦਿੱਤਾ, ਕੌਮ ਤੋਂ ਕਿੰਨੀ ਕੁ ਉਮੀਦ ਹੈ ਤੁਹਾਨੂੰ ਹੁਣ?
ਹਾਂਜੀ। ਕੌਮ ਤੋਂ ਜੀ ਇਹੋ ਜਿਹੀ ਗੱਲ ਤਾਂ ਨਹੀਂ ਹੈ ਵੀ ਜਿਵੇਂ ਪਹਿਲਾਂ ਤਾਂ ਅਸੀਂ ਚਾਹੇ ਟਾਈਮ ਔਖਾ ਬਹੁਤ ਕੱਢਿਆ ਹੈ, ਪਰ ਜਿਵੇਂ ਹੁਣ ਹੈ ਕੌਮ ਨੇ ਮਤਲਬ ਫਿਰ ਵੀ ਮੇਰਾ ਸਾਥ ਦਿੱਤਾ ਹੈ।
ਹੂੰ।
ਮੈਂ ਐਵੇਂ ਕਹਾਂ ਤੁਹਾਨੂੰ ਬਈ ਪਹਿਲਾਂ ਤਾਂ ਨਹੀਂ ਕਿਸੇ ਨੇ ਵੀ ਪੁੱਛਿਆ।
ਹੂੰ।
ਹਾਂ, ਇਹ ਮੈਂ ਤੁਹਾਨੂੰ ਬਿਲਕੁਲ ਕਹਿ ਦਿੰਦਾ ਬਈ ਹੁਣ ਜਦੋਂ ਤੋਂ ਮੈਂ ਇੰਟਰਵਿਊ ਕੀਤੀ ਹੈ ਦੋ ਕੁ ਸਾਲ ਤੋਂ, ਥੋੜ੍ਹੀ ਦੇਰ ਤੋਂ, ਦੋ ਤਿੰਨ ਕੁ ਸਾਲ ਤੋਂ, ਫਿਰ ਵੀ ਚਲੋ ਮਤਲਬ ਹੈਲਪ ਕੀਤੀ ਹੈ ਮੇਰੀ।
ਹੂੰ।
ਹਾਂ, ਘਰ ਦੀਆਂ ਨੀਡਸ ਹੀ ਨਹੀਂ ਸੀ ਪੂਰੀਆਂ ਪਹਿਲਾਂ, ਉਹੀ ਚਲੋ ਬੰਦਿਆਂ ਨੇ ਹੈਲਪ ਕੀਤੀਆਂ, ਉਹੀ ਪੂਰੀਆਂ ਹੋ ਗਈਆਂ, ਉਹ ਵੀ ਬਹੁਤ ਹੈ ਜੀ।
ਦੋ ਕੁ ਸਾਲ। ਹੂੰ।
ਹਾਂ,
ਜਦੋਂ ਇਸ ਤਸਵੀਰ ਨੂੰ ਦੇਖਦੇ ਹੋ ਤੇ ਕਿੱਦਾਂ ਦੇ ਮਨ 'ਚ ਖਿਆਲ ਆਉਂਦੇ?
ਮਨ 'ਚ ਤਾਂ ਜੀ ਬਹੁਤ, ਜੇ ਇਹਨਾਂ ਦਾ ਕੱਦ ਦੇਖੀਏ ਤਾਂ ਜਿਵੇਂ ਕਹਿੰਦੇ ਨਾ ਵੀ ਉੱਪਰ ਨੂੰ ਦੇਖੀ ਜਾਓ ਤਾਂ ਸਿਰਾ ਹੀ ਨਹੀਂ ਦਿਖਦਾ, ਐਡਾ ਕੱਦ ਹੈ।
ਹੂੰ।
ਤੇ ਬਸ ਬਹੁਤ ਇਹਨਾਂ ਦਾ ਇੱਦਾਂ ਕੁਰਬਾਨੀ, ਜਿੱਦਾਂ ਸੁੱਖਾ ਸਿੰਘ, ਮਹਿਤਾਬ ਸਿੰਘ ਹੋ ਗਏ, ਮਤਲਬ ਆਪਾਂ ਉਹ ਕੰਮ ਕਰਨਾ। ਮੈਂ ਨਾ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਭਾਜੀ, ਬੰਦਾ ਸਾਰਾ ਕੁਝ ਛੱਡ ਦਿੰਦਾ, ਪੈਸਾ ਵੀ ਛੱਡ ਦੂਗਾ, ਏ ਟੂ ਜ਼ੈਡ ਸਾਰਾ ਕੁਝ ਛੱਡ ਦੂਗਾ, ਨਿਆਣੇ ਨਹੀਂ ਛੱਡ ਹੁੰਦੇ।
ਹੂੰ। ਬਿਲਕੁਲ, ਪਰਿਵਾਰ ਛੱਡਣਾ ਬਹੁਤ ਔਖਾ।
ਪਰਿਵਾਰ ਛੱਡਣਾ ਬਹੁਤ ਔਖਾ। ਪਰ ਜਿਹੜੇ ਬੰਦੇ ਨੇ ਕੌਮ ਖਾਤਰ ਪਰਿਵਾਰ ਛੱਡਤਾ, ਫਿਰ ਇਹਨਾਂ ਨੂੰ ਉੱਥੇ ਕਿਹਾ, ਬਲਕਿ ਜਿੱਦਾਂ ਹੁਣ ਇੰਦਰਾ ਗਾਂਧੀ ਮਾਰਦੀ, ਸਾਰੇ ਜੋਬ ਵਾਲੇ ਹੀ ਸੀ, ਕਲੀਗ ਹੀ ਸੀ ਨਾਲ ਦੇ। ਉੱਥੇ ਕਿਹਾ, ਕਹਿੰਦੇ ਯਾਰ ਬੇਅੰਤ ਸਿੰਘ ਤੂੰ ਆਹ ਕੰਮ ਤਾਂ ਕਰਤਾ ਵੀ ਤੇਰੇ ਨਿਆਣੇ। ਉਹ ਕਹਿੰਦਾ ਵਾਹਿਗੁਰੂ ਆਪੇ ਦੇਖੂਗਾ।
ਹੂੰ। ਉਹ ਪਰਮਾਤਮਾ ਦੇ ਛੱਡ।
ਉਹ ਹਾਂ, ਉਹ ਵਾਹਿਗੁਰੂ ਤੇ ਛੱਡਤੀ, ਕਹਿੰਦੇ ਉਹ ਆਪੇ ਦੇਖੂਗਾ।
ਹੂੰ।
ਹਾਂ, ਇਹਨਾਂ ਨੇ ਕਿਹਾ ਬਕਾਇਦਾ, ਜਿੱਦਾਂ ਨਾਲ ਦੇ ਬੰਦੇ ਕੋਈ ਖਾਸ ਸੀਗੇ ਯਾਰ ਦੋਸਤ, ਹਾਂ ਇਕੱਠੇ ਹੀ ਰਹਿੰਦੇ ਅਗਲਾ, ਕਿਉਂਕਿ ਅਸੀਂ ਛੋਟੇ ਛੋਟੇ ਸੀ, ਤਿੰਨੇ ਹੀ ਬੱਚੇ ਛੋਟੇ ਸੀ, ਇੱਕ ਤਾਂ ਡੇਢ ਸਾਲ ਦਾ ਸੀ, ਉਹਨੇ ਤਾਂ ਕਦੇ ਪਾਪਾ ਨੂੰ ਦੇਖਿਆ ਵੀ ਨਹੀਂ।
ਹਾਂ, ਡਿਊਟੀ ਤਾਂ ਇਕੱਠੇ ਹੀ ਕਰਦੇ ਸੀ ਟੀਮ 'ਚ। ਹੂੰ।
ਅਸੀਂ ਤਾਂ ਫਿਰ ਵੀ ਮਾੜਾ ਮੋਟਾ ਦੇਖਿਆ ਹੈ।
ਹੂੰ।
ਤੇ ਇੱਕ ਇੱਕ ਸਾਲ ਵੱਡੀ ਸੀ ਭੈਣ ਹੈ ਤੇ ਮੈਂ, ਤੇ ਛੋਟੇ ਨੇ ਤਾਂ ਕਦੇ ਦੇਖਿਆ ਵੀ ਨਹੀਂ, ਉਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ।
ਹੂੰ।
ਤੇ ਇਹਨਾਂ ਨੇ ਕਿਹਾ ਉੱਥੇ ਵੀ ਇੰਨੇ ਇੰਨੇ ਬੱਚੇ, ਮੈਨੂੰ ਪਤਾ ਜੀ ਬੱਚੇ ਛੱਡ ਪਹਿਲਾਂ ਨਹੀਂ ਸੀ ਇੰਨਾ ਹੁੰਦਾ, ਹੁਣ ਜਦ ਆਪਣੇ ਬੱਚੇ ਆ, ਆਪਣੇ ਬੱਚਿਆਂ ਤੋਂ ਬਿਨਾਂ ਕਿੱਥੇ ਜੀ ਰਹਿ ਹੁੰਦਾ ਹੈ, ਤੇ ਬੱਚੇ ਛੱਡ ਕੇ ਜਾਣੇ ਬਹੁਤ ਔਖਾ ਜੀ।
ਹੂੰ।
ਹਾਂ, ਇਹਨਾਂ ਨੇ ਉੱਥੇ ਕਿਹਾ, I T B P ਦੇ ਅਫਸਰ ਨੇ ਕਿਹਾ ਸੀ, ਜਿਹਨੇ ਅਰੈਸਟ ਕੀਤਾ, ਜਾਣਦਾ ਸੀ, ਫੜਿਆ ਜਿਹਨੇ, ਤੇ ਇਹ ਕਿਹੜਾ ਭੱਜੇ ਆ, ਇਹਨਾਂ ਨੇ ਉੱਥੇ ਹਥਿਆਰ ਗੇਰ ਤੇ ਕਹਿੰਦੇ ਅਸੀਂ ਜੋ ਕਰਨਾ ਸੀ ਕਰ ਲਿਆ ਭਾਈ, ਵੀ ਹੁਣ ਤੁਸੀਂ ਜੋ ਕਰਨਾ ਕਰ ਲਓ।
ਹੂੰ।
ਤੇ ਉਹਨਾਂ ਨੇ ਅਰੈਸਟ ਕੀਤਾ। ਫਿਰ ਉਹ ਬੰਦਾ ਇਹਨਾਂ ਨੂੰ ਕਹਿੰਦਾ ਕਹਿੰਦਾ ਯਾਰ ਬੇਅੰਤ ਸਿੰਘ ਤੂੰ ਨੇ ਜੇ ਕਰ ਦਿਆ, ਤੇਰੇ ਤੋਂ ਬੱਚੇ ਆ ਛੋਟੇ ਛੋਟੇ। ਤੇ ਇਹਨਾਂ ਨੇ ਉਹਨੂੰ ਕਿਹਾ ਬਈ ਕੋਈ ਨਹੀਂ, ਵਾਹਿਗੁਰੂ ਆਪੇ ਦੇਖੂਗਾ।
ਹੂੰ।
ਹਾਂ
ਨਿਸ਼ਾਨੀਆਂ ਸਾਂਭੀਆਂ ਹੋਈਆਂ ਇਹਨਾਂ ਦੀਆਂ?
ਹਾਂ, ਮੈਂ ਸਾਂਭੀਆਂ ਹੋਈਆਂ ਜੀ, ਜਿੰਨੀਆਂ ਕਿ ਮੇਰੀ ਸੋਝੀ ਵੇਲੇ ਤੱਕ ਸੀਗੀਆਂ ਮੈਂ ਸਾਂਭੀਆਂ ਹੋਈਆਂ।
ਹੂੰ।
ਹਾਂ ਹਾਂ, ਸਾਂਭੀਆਂ ਹੋਈਆਂ ਜੀ।
ਵਰਦੀਆਂ?
ਇਹਨਾਂ ਦੀ ਵਿਸਲ ਸੀ, ਇਹਨਾਂ ਦੀ ਡਿਊਟੀ ਦੀ ਬੈਲਟ ਹੈ, ਮੈਂ ਸਾਂਭੀ ਹੋਈ ਹੈ ਜੀ।
ਹੂੰ। ਹੂੰ।
ਹਾਂ, ਸਾਂਭੀਆਂ ਹੋਈਆਂ। ਇਹਨਾਂ ਦਾ ਵਰਦੀ ਦਾ ਕੋਟ ਸੀਗਾ, ਉਹ ਪਹਿਲਾਂ ਪਤਾ ਨਹੀਂ ਸੀ ਜੀ, ਅਣਜਾਣ 'ਚ ਉਹ ਵਾਹਵਾ ਥੋੜ੍ਹਾ ਜਿਹਾ ਟਿੱਡੀਆਂ ਨੇ ਖਾ ਲਿਆ। ਉਹ ਮੈਂ ਫਿਰ ਰਫੂ ਕਰਵਾ ਕੇ ਵਿੱਚ ਦਵਾਈ ਪਾ ਕੇ ਰੱਖਿਆ ਵੀ ਦੁਬਾਰਾ ਨਾ ਖਰਾਬ ਹੋ ਜਾਵੇ ਸਾਰਾ।
ਹੂੰ।
ਹਾਂ,
ਕਦੀ ਪਾਏ ਕੋਟ?
ਨਹੀਂ ਮੈਂ ਨਹੀਂ ਪਾਏ ਜੀ, ਐਵੇਂ ਤੁਹਾਨੂੰ ਕਹਾਂ।
ਹੂੰ।
ਹਾਂ,
ਕਦੀ ਵਰਦੀ ਪਾਉਣ ਦੀ ਹਿੰਮਤ ਨਹੀਂ ਕੀਤੀ?
ਨਹੀਂ, ਕਦੇ ਨਹੀਂ ਕੀਤੀ ਜੀ।
ਅੱਛਾ।
ਹਾਂ,
ਦਸਤਾਰ ਬੰਨੀ ਹੋਵੇ?
ਨਹੀਂ, ਦਸਤਾਰਾਂ ਜੀ ਪਈਆਂ ਸੀ, ਮੈਨੂੰ ਸਮਝ ਨਹੀਂ ਆਉਂਦੀ ਜੀ ਵੀ ਕੋਈ ਰਿਸ਼ਤੇਦਾਰ ਲੈ ਗਿਆ ਤੇ ਜਿਵੇਂ ਉਰੇ ਪਈਆਂ ਸੀ। ਇੱਕ ਪੇਟੀ ਸੀ, ਟਰੰਕ ਸੀ ਇਹਨਾਂ ਦੇ ਕੱਪੜਿਆਂ ਦਾ, ਉਹਦੇ ਵਿੱਚੋਂ ਕੋਈ ਬੰਦਾ, ਫੈਮਿਲੀ ਦਾ ਬੰਦਾ ਲੈ ਗਿਆ ਕੱਪੜੇ।
ਮੋੜੇ ਨਹੀਂ?
ਨਹੀਂ, ਮੋੜੇ ਨਹੀਂ।
ਹੂੰ।
ਹਾਂ, ਤੇ ਬਾਕੀ ਵਰਦੀ ਵੁਰਦੀ ਮੈਂ ਰੱਖੀ ਹੋਈ ਹੈ ਜੀ, ਵਰਦੀ ਹੈ ਤੇ ਬੈਲਟ ਹੈ, ਸਟਾਰ ਹੈ ਤੇ ਆਪਣਾ ਵਿਸਲਾਂ ਹੈ ਡਿਊਟੀ ਦੀਆਂ, ਉਹ ਮੈਂ ਰੱਖੀਆਂ ਹੋਈਆਂ ਜੀ ਸਾਂਭ ਕੇ।
ਹੂੰ। ਹੂੰ।
ਹਾਂ, ਉਸ ਵੇਲੇ ਦੇ ਜਿਹੜੇ ਭਾਂਡੇ ਲਿਆਏ ਸੀ ਬਾਹਰੋਂ ਜਦ ਇੰਦਰਾ ਗਾਂਧੀ ਨਾਲ ਗਏ ਸੀ, ਉਹ ਪਏ ਆ ਉੱਪਰ, ਇੱਧਰ ਵੀ ਪਏ ਆ, ਉਹ ਪਏ ਆ ਪਿੱਛੇ।
ਜੀ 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 ਜੀ। ਇਹ ਇਹ ਸਾਰੇ ਕਿਹੜੇ ਦੇਸ਼ ਚੋਂ ਆਏ?
ਹਾਂ, ਇਹ ਜਾਪਾਨ ਚੋਂ।
ਜਾਪਾਨ ਚ ਨਾਲ ਗਿਆ ਸੀ?
ਹਾਂ ਜੀ, ਇੰਦਰਾ ਗਾਂਧੀ ਜਿੱਥੇ ਜੀ, ਐਵੇਂ ਨਹੀਂ ਨਾ ਸੀ, ਇਹ ਬਹੁਤ ਕੁਆਲੀਫਾਈਡ ਸੀਗੇ, ਐਵੇਂ ਹੀ ਨਹੀਂ ਸੀ ਜੀ, ਇਹ ਬਹੁਤ ਮਤਲਬ ਇੰਟੈਲੀਜੈਂਟ, ਕੁਆਲੀਫਾਈਡ।
ਹੂੰ।
ਇਹਨਾਂ ਦੇ ਕਦੇ ਟਾਈਮ ਮਿਲਿਆ ਮੈਂ ਕੌਮ ਨੂੰ ਦਿਖਾਊਂਗਾ, ਐਪਰੀਸੀਏਸ਼ਨ ਲੈਟਰ ਬਹੁਤ ਪਏ ਆ ਇਹਨਾਂ ਦੇ, ਦਿੱਲੀ ਪੁਲਿਸ ਵੱਲੋਂ ਦਿੱਤੇ ਹੋਏ, ਬਈ ਜਿਵੇਂ ਕੋਈ ਰੋਬਰੀ ਰੋਬਰ ਫੜੇ ਸੀ ਬਹੁਤ ਤਗੜੇ, ਜਿਵੇਂ ਡਕੈਤ ਫੜੇ ਇਹਨਾਂ ਨੇ, ਤੇ ਉਹ ਐਪਰੀਸੀਏਸ਼ਨ ਇਹਨਾਂ ਦੇ ਸਰਟੀਫਿਕੇਟ ਬਹੁਤ ਪਏ ਆ।
ਹੂੰ। ਹੂੰ।
ਹਾਂ, ਚਾਰ ਪੰਜ ਪਏ ਆ, ਮੈਂ ਰੱਖੇ ਹੋਏ ਆ ਸਾਂਭ ਕੇ।
ਹੂੰ।
ਹਾਂ,
ਮਤਲਬ ਇਹ ਚੀਜ਼ਾਂ ਹਜੇ ਤੁਸੀਂ ਜਨਤਕ ਨਹੀਂ ਕੀਤੀਆਂ।
ਨਹੀਂ ਕੀਤੀਆਂ ਇਹਨਾਂ ਦੇ ਡਿਗਰੀਆਂ ਪਈਆਂ ਮੇਰੇ ਕੋਲੇ। ਡਿਗਰੀ ਤਾਂ ਮੈਂ ਇੱਕ ਦਿਨ ਪਾਤੀ ਸੀ ਸਰਟੀਫਿਕੇਟ, ਮਤਲਬ ਉਹ ਨਹੀਂ ਮੈਂ ਕਦੇ ਪਾਏ। ਮਤਲਬ ਜਿਵੇਂ ਕੋਈ ਤਕੜਾ ਕੋਈ ਡਾਕੂ ਸੀ, ਜਿਵੇਂ ਉਦੋਂ ਤਾਂ ਲੁਟੇਰੇ ਜਿਹੇ ਹੁੰਦੇ ਸੀ ਨਾ ਜਿਵੇਂ, ਉਹ ਫੜੇ ਇਹਨਾਂ ਨੇ ਤਿੰਨ ਚਾਰ ਵਾਰੀ, ਕੋਈ ਹੋਰ ਹੋਰ, ਮਤਲਬ ਵਧੀਆ ਕਾਬਲ ਸੀਗੇ ਇਹ।
ਹੂੰ
ਫਿਰ ਤਾਂ ਹੀ ਤੁਹਾਨੂੰ ਪਤਾ ਵੀ ਜੇ ਹੁਣ ਕਿਸੇ ਨੇ ਬਾਹਰ ਜਾਣਾ ਹੋਵੇ, ਜਿੱਦਾਂ ਹੁਣ ਮੈਂ ਬਾਹਰ ਜਾਣਾ ਹੈ, ਮੈਂ ਸਰਕਾਰੀ M P M L A ਹਾਂ, ਮੈਂ ਉਹੀ ਬੰਦਾ ਲੈ ਕੇ ਜਾਊਂਗਾ ਜਿਹੜਾ ਮੇਰੇ ਨਾਲ ਜਿਹੜਾ ਕਾਬਲ ਹੈ।
ਹੂੰ ਜਿੱਥੇ ਟਰਸਟ ਹੈ, ਕਾਬਲ ਹੈ। ਹੂੰ
ਮੈਨੂੰ ਪਤਾ ਵੀ ਜੇ ਕੱਲ੍ਹ ਨੂੰ ਉੱਨੀ ਇੱਕੀ ਗੱਲ ਹੋ ਗਈ, ਮੈਨੂੰ ਬਚਾ ਲੂਗਾ, ਮੈਨੂੰ ਡਿਫੈਂਡ ਕਰ ਲੂਗਾ।
ਹੂੰ
ਉਵੇਂ ਇੰਦਰਾ ਗਾਂਧੀ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੀ ਸੀ, ਕਾਬਲ ਸੀ ਨਾ।
ਹੂੰ
ਹਾਂ, ਬਹੁਤ ਕੁਝ ਸੀਗਾ, ਮਤਲਬ ਪੜ੍ਹੇ ਲਿਖੇ ਗਰੀਬ ਘਰ 'ਚ ਰਹਿ ਕੇ ਪੜ੍ਹੇ ਆ ਇਹ ਦੀਵਿਆਂ ਦੀਆਂ ਲਾਈਟਾਂ 'ਚ।
ਹੂੰ
ਤੇ ਇਹਨਾਂ ਨੂੰ ਪਤਾ ਸੀ ਵੀ ਜੇ ਪੜ੍ਹਾਂਗੇ, ਜਿਵੇਂ ਬੱਚੇ ਸ਼ੁਰੂ ਤੋਂ ਹੀ ਨਹੀਂ ਹੁੰਦੇ, ਜਿਵੇਂ ਪਤਾ ਯਾਰ ਆਪਾਂ ਤਾਂ ਗਰੀਬ ਘਰ ਦੇ ਹਾਂ, ਆਪਾਂ ਤਾਂ ਜੇ ਪੜ੍ਹਾਂਗੇ ਤਾਂ ਹੀ ਕੁਝ ਬਣੂਗਾ, ਨਹੀਂ ਬਣਦਾ ਕੁਝ ਨਹੀਂ।
ਬਚਾਂਗੇ, ਹਾਂ।
ਇਹ ਉਹ ਕਿਸਮ ਦੇ ਸੀਗੇ ਵੀ ਇਹਨਾਂ ਨੂੰ ਪਤਾ ਸੀ ਵੀ ਜੇ ਪੜ੍ਹ ਲਿਖ ਜਾਵਾਂਗੇ ਤਾਂ ਹੀ ਕੁਝ ਬਣਾਂਗੇ।
ਹੂੰ ਹੂੰ ਹੂੰ
ਹਾਂ, ਹੁਣ ਦੇਖ ਲਓ ਮਲੋਏ ਦਾ ਬੱਚਾ ਉਰੇ ਪੜ੍ਹਿਆ ਸਾਰਾ ਤੇ ਦਿੱਲੀ ਜਾ ਕੇ ਆਫਿਸਰ ਲੱਗ ਗਿਆ, ਸਬ ਇੰਸਪੈਕਟਰ ਸੀ ਜੀ ਇਹ, ਕੋਈ ਐਵੇਂ ਹੀ ਉਹ ਕੋਈ ਸਿਪਾਹੀ ਨਹੀਂ ਸੀਗੇ, ਜਾਂ ਜਿਵੇਂ ਆਪਾਂ ਕਹਿ ਲਈਏ ਹੋਰ ਟੂ ਸਟਾਰ ਸੀਗੇ ਇਹਨਾਂ ਦੇ।
ਜੀ ਜੀ ਹੂੰ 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 ਟੂ ਸਟਾਰ ਸੀ। ਹਾਂਜੀ ਹਾਂਜੀ ਹਾਂਜੀ।
ਹਾਂ,
ਇਹ ਇਹ ਫਿਰ ਉੱਥੇ ਜਾ ਕੇ ਰੈਂਕ ਵਧੀ, ਪਹਿਲਾਂ ਸਿਪਾਹੀ ਭਰਤੀ ਸੀ?
ਨਹੀਂ, ਇਹ ਸਿੱਧਾ ਹੀ ਉੱਥੇ ਸਬ ਇੰਸਪੈਕਟਰ ਹੀ ਹੋਇਆ।
ਸਰ ਸਬ ਇੰਸਪੈਕਟਰ ਭਰਤੀ, ਓਕੇ
ਮੈਨੂੰ ਇਹਨਾਂ ਦੀ ਭਰਤੀ ਦੀ ਵੀ ਮੇਰੇ ਕੋਲ ਫੋਟੋ ਵੀ ਪਈ ਹੈ।
ਓਕੇ।
ਹਾਂ, ਜਿੱਦਾਂ ਉਹ ਗਰੁੱਪ ਫੋਟੋ ਹੁੰਦੀ ਹੈ ਭਰਤੀ ਵਾਲਿਆਂ ਦੀ, ਹਾਂ ਉਹ ਵੀ ਪਈ ਆ ਮੇਰੇ ਕੋਲ।
ਹਾਂ ਹਾਂ, ਬਿਲਕੁਲ, ਟ੍ਰੇਨਿੰਗ ਵਾਲੀ। ਹੂੰ।
ਹਾਂ, ਹੁਣ ਦੇਖਦੇ ਹਾਂ, ਥੋੜ੍ਹਾ ਜਿਹਾ ਸੀਗਾ ਉਰੇ ਲਾਵਾਂਗੇ ਘਰੇ, ਨਵਾਂ ਘਰ ਦੇਖਦੇ ਪਏ ਹਾਂ ਹੋਰ ਪਾਸੇ ਦੀ।
ਅੱਛਾ।
ਹਾਂ, ਫਿਰ ਉੱਥੇ ਵੱਡੀਆਂ ਮਤਲਬ ਪ੍ਰੋਪਰ ਉਹ ਕਰਕੇ ਲਾਵਾਂਗੇ।
ਹੂੰ।
ਹਾਂ,
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਸਮਾਂ ਦੇਣ ਲਈ।
ਹਾਂਜੀ।